ਪਿਛਲੇ ਦਿਨੀ ਲੁਧਿਆਣੇ ਦੇ ਬੱਦੋਵਾਲ ਸਕੂਲ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ, ਜਿਹਦੇ ਵਿੱਚ ਸਾਡੇ ਇੱਕ ਮੈਮ ਦੀ ਡੈਥ ਹੋ ਗਈ ਸੀ ਇੱਕ ਮਿਸਹੈਪਨਿੰਗ ਕਰਕੇ। ਅੱਜ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਤੇ ਇਸ ਬਿਲਡਿੰਗ ਦਾ ਮੁਆਇਨਾ ਵੀ ਕਰਨ ਪਹੁੰਚੇ ਹੈ। ਇਸ ਬਿਲਡਿੰਗ ਦੇ ਵਿੱਚ ਕੰਮ ਚੱਲ ਰਿਹਾ ਸੀ ਸਕੂਲ ਆਫ ਐਮੀਨੈਂਸ ਦਾ, ਜਿਸ ਦੀ ਜਿਹੜੀ ਬਜਟ ਐਲੋਕੇਸ਼ਨ 1.5 ਕਰੋੜ ਤੋਂ ਉੱਤੇ ਦੀ ਸੀਗੀ। ਤੇ ਸਾਡੇ ਵੱਲੋਂ, ਕਿਉਂਕਿ ਸਾਨੂੰ ਪਤਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਵੱਲੋਂ ਸਾਰੇ ਸਕੂਲਾਂ ਦੇ ਵਿੱਚ ਵਾਸ਼ਰੂਮਾਂ ਨੂੰ ਚਾਰ ਦੀਵਾਰੀ, ਨਵੇਂ ਕਮਰੇ, ਕਮਰਿਆਂ ਦੀ ਮੁਰੰਮਤ, ਇਹ ਸਾਰਾ ਕੰਮ ਚੱਲ ਰਿਹਾ ਬਹੁਤ ਵੱਡੇ ਲੈਵਲ ਦੇ ਉੱਤੇ ਤੇ 800-900 ਕਰੋੜ ਦਾ ਇਸ ਦਾ ਬਜਟ ਸਪੈਂਡ ਹੋ ਰਿਹਾ। ਪਰ ਇਹ ਬੜੀ ਮੰਦਭਾਗੀ ਗੱਲ ਹੈ ਕਿਉਂਕਿ ਇੱਥੇ ਜਿਹੜੀ ਏਜੰਸੀ ਕੰਮ ਕਰ ਰਹੀ ਸੀ, ਪੰਚਾਇਤੀ ਰੂਰਲ ਡਿਵੈਲਪਮੈਂਟ ਵਿਭਾਗ ਵੱਲੋਂ ਕਿਸੇ ਠੇਕੇਦਾਰ ਨੂੰ ਕੰਮ ਦਿੱਤਾ ਗਿਆ ਸੀ। ਮੁੱਢਲੀ ਜੋ ਜਾਂਚ ਹੈ ਉਹ ਚੱਲ ਰਹੀ ਹੈ, ਉਹਦੇ 'ਤੇ ਹਜੇ ਮੈਂ ਕਮੈਂਟ ਨਹੀਂ ਕਰੂੰਗਾ, ਪਰ ਜੋ ਪਤਾ ਲੱਗਿਆ ਕਿ ਦੂਜੀ ਮੰਜ਼ਿਲ ਦੀ ਛੱਤ 'ਤੇ ਜ਼ਿਆਦਾ ਭਾਰ ਹੋਣ ਕਰਕੇ ਮਿਸਹੈਪਨਿੰਗ ਹੋਈ ਹੈ। ਤੇ ਇਸ ਤੋਂ ਬਾਅਦ ਅਸੀਂ ਕਿੱਥੋਂ ਜਿਹੜਾ ਹੈ ਸਾਰੇ ਸਕੂਲਸ ਦਾ ਦੁਬਾਰਾ ਤੋਂ ਸੇਫਟੀ ਚੈੱਕ, ਪਲੱਸ ਜਿੱਥੇ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਉਹਦੇ ਲਈ SOPs ਬਣਾ ਦਿੱਤੇ ਨੇ ਕਿ ਉੱਥੇ ਆਸ-ਪਾਸ ਕੋਈ ਵੀ ਬੱਚਾ, ਕੋਈ ਵੀ ਅਧਿਆਪਕ ਜਾਂ ਕੋਈ ਹੋਰ ਸਕੂਲ ਦਾ ਸਟਾਫ, ਕੋਈ ਮਿਡ ਡੇ ਮੀਲ ਵਰਕਰ ਕੋਈ ਨਹੀਂ ਜਾਊਗਾ। ਉਹ ਅਸੀਂ ਕਰਾਇਆ ਤੇ ਮੈਂ ਉਸ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ ਹੈ ਜੀ।
ਤੇ ਸਰ, ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਨੂੰ ਮੁਆਵਜ਼ਾ ਵਗੈਰਾ?
ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਅਸੀਂ ਆਪਸ 'ਚ ਉਹਨਾਂ ਨਾਲ ਕਰਾਂਗੇ ਜੀ।
ਇੱਕ 7 ਦਿਨ ਵਿੱਚ ਚਾਰਜਸ਼ੀਟ ਵੀ ਦਾਇਰ ਹੋਣੀ ਸੀਗੀ ਇਹਦੀ, ਹਜੇ ਤੱਕ ਹੋਈ ਨਹੀਂ।
ਜੀ। ਜੀ, ਇਹਦੇ 'ਤੇ FIR ਹੋ ਗਈ ਆਲਰੇਡੀ। ਤੁਹਾਡੇ ਸਾਹਮਣੇ ਜਿਹੜੇ ਹੈ ਆਫੀਸਰਸ ਹੈ ਉਹ ਕਰ ਰਹੇ ਆ ਜਾਂਚ ਤੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਜੋ ਵੀ ਰਿਸਪੌਂਸਿਬਲ।
ਸਰ, ਸਟਾਫ ਦੀ ਇੱਥੇ ਥੋੜ੍ਹਾ ਜਿਹਾ ਵੀ ਨਹੀਂ।
ਮੈਂ ਇੱਕ ਚੀਜ਼ ਮੈਂ ਤੁਹਾਡੇ ਆਪ ਜੀ ਨੂੰ ਗੱਲ ਕਹਿਣਾ ਚਾਹੁੰਦਾ, ਸਟਾਫ ਦਾ ਕੀ ਪੁੱਛ ਰਹੇ ਹੋ ਤੁਸੀਂ ਜੀ?
ਸਰ, ਜਿਵੇਂ ਹੁਣ ਸਟਾਫ ਜੇ ਚਾਹੁੰਦਾ ਇੱਥੇ ਨਾ ਬੈਠ ਜੇ ਤਾਂ ਥੋੜ੍ਹਾ ਜਿਹਾ ਸੇਫ ਹੋ ਜਾਂਦਾ।
ਨਹੀਂ, ਇਹਦੇ ਸਟਾਫ ਦਾ ਕੋਈ ਕਸੂਰ, ਦੇਖੋ ਸਾਡੇ ਟੀਚਰਸ ਵੀ ਬਾਰ-ਬਾਰ ਬਹੁਤ ਸਾਰੇ ਜਰਨਲਿਸਟ ਲਿਖਦੇ ਆ, ਟੀਚਰਸ ਦਾ ਕੰਮ ਪੜ੍ਹਾਉਣਾ ਹੈ ਜੀ, ਉਹਨਾਂ ਨੂੰ ਨਹੀਂ ਪਤਾ ਕੀ ਸੇਫ ਅਨਸੇਫ ਹੈ।
ਜੀ। ਬਿਲਕੁਲ। ਜੀ।
ਮੈਂ ਬਾਰ-ਬਾਰ ਇਹ ਸਾਰਾ ਕੁਝ ਅਸੀਂ PWD ਤੇ ਹੋਰ ਐਕਸਟਰਨਲ ਏਜੰਸੀਜ਼ ਤੋਂ ਕਰਾਉਂਦੇ ਹਾਂ।
ਜੀ।
ਸਾਡੇ ਪ੍ਰਿੰਸੀਪਲ, ਸਾਡੇ ਟੀਚਰਸ, ਉਹਨਾਂ ਨੂੰ ਨਹੀਂ ਪਤਾ। ਸਾਡੇ ਡਿਪਾਰਟਮੈਂਟ ਵੱਲੋਂ ਅਸੀਂ ਇਹ ਵੀ ਨਹੀਂ ਕਿਹਾ ਕਿ ਕਿਸੇ ਸਕੂਲ 'ਚ ਜੋ ਵੀ ਪਲਾਨ ਬਣਾ ਕੇ ਦਿੰਦੇ ਨੇ, ਜਿੱਦਾਂ ਦਾ ਨਕਸ਼ਾ, ਸਾਨੂੰ ਇਹ ਕਿ ਸਕੂਲ ਵਧੀਆ ਚਾਹੀਦੇ ਨੇ। ਇਸ ਸਕੂਲ ਦੇ ਲਈ ਸਾਡਾ ਸੁਪਨਾ ਹੈ, ਅਸੀਂ ਲੰਘਦੇ ਕਿ ਮੇਨ ਰੋਡ 'ਤੇ ਸਕੂਲ ਹੈ ਇਹ ਲੁਧਿਆਣੇ ਦਾ, ਆਪਾਂ ਇਹਨੂੰ ਨਾਮੀ ਸਕੂਲ ਬਣਾਉਣਾ। ਇਸ ਕਰਕੇ ਇੱਥੇ ਆ ਜਿਹੜੇ ਲੋਕ ਰਾਜਨੀਤੀ ਕਰਦੇ ਉਹਨੂੰ ਪੁੱਛੋ ਵੀ ਪੇਂਟ ਮਾੜੀ ਬਿਲਡਿੰਗਾਂ ਤਾਂ ਤੁਹਾਡੀਆਂ ਦਿੱਤੀਆਂ ਹੋਈਆਂ, ਮਾੜੀ ਬਿਲਡਿੰਗਾਂ ਤਾਂ ਤੁਹਾਡੀਆਂ ਦਿੱਤੀਆਂ ਹੋਈਆਂ। ਅਸੀਂ ਤਾਂ ਪਹਿਲੇ ਜਾਨੀ ਸਾਲ 1.5 ਕਰੋੜ ਰੁਪਏ ਦਾ ਕੰਮ, ਇਸ ਤੋਂ ਬਾਅਦ ਹੋਰ ਵੀ ਕਿਸੇ ਕਿਸੇ ਸਕੂਲ 'ਚ 8-8 ਕਰੋੜ ਦਾ, 10-10 ਕਰੋੜ ਦਾ, ਜਿੱਥੇ ਨਵਾਂ ਬਲਾਕ ਬਣਾਉਣਾ ਨਵਾਂ ਵੀ ਬਣਾਵਾਂਗੇ। ਇਸ ਕਰਕੇ ਇੱਕ ਸਿੱਖਿਆ ਸਾਡੇ ਲਈ ਸਭ ਤੋਂ ਅਹਿਮ ਹੈ।
ਜੀ।
ਇਹ ਇੱਕ ਲੈਸਨ ਮਿਲੇ ਤਾਂ ਅਸੀਂ ਹੁਣ ਸਿੱਖ ਕੇ ਹੋਏ ਹੋਰ ਬਹੁਤ ਸੀਰੀਅਸਲੀ ਲਵਾਂਗੇ।
ਸਰ, ਸਰਕਾਰਾਂ ਹੋਰ ਵੀ ਬਥੇਰੀਆਂ ਆਈਆਂ, ਠੀਕ ਹੈ ਜੀ, ਕੋਈ ਸਕੂਲਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਲੇਕਿਨ ਮਾਨ ਸਰਕਾਰ ਜਦ ਦੀ ਆਈ ਹੈ ਸਕੂਲਾਂ ਵੱਲ ਜਾਂ ਮੈਡੀਕਲ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੀ ਹੈ।
ਮੈਂ ਤੁਹਾਨੂੰ ਹਰ ਗੱਲ ਕਹਿ ਸਕਦਾ, ਮੈਂ ਤੁਹਾਨੂੰ ਇੱਕ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਦੋਸਤ, ਤੁਸੀਂ ਕਿਸੇ ਵੀ ਸਕੂਲ 'ਚ ਜਾ ਕੇ ਦੇਖ ਲਓ, ਉੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਵਰਲਡ ਕਲਾਸ ਕੰਸਟਰਕਸ਼ਨ ਕਰਵਾ ਰਹੇ ਹਾਂ, ਵਰਲਡ ਕਲਾਸ ਕਲਾਸਰੂਮਸ ਬਣਾ ਰਹੇ ਹਾਂ।
ਜੀ। ਜੀ ਬਿਲਕੁਲ।
ਆਹ ਇੱਕ ਮਿਸ ਹੈਪਨਿੰਗ ਹੋਈ ਹੈ ਤੇ ਇਹਦੇ ਲਈ ਜੋ ਵੀ ਜ਼ਿੰਮੇਦਾਰ ਹੋਊਗਾ ਉਹ ਬਖਸ਼ਿਆ ਨਹੀਂ ਜਾਊਗਾ। ਧੰਨਵਾਦ।